ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੁਹਾਨੂੰ ਅੱਜ ਦੇਵਾਂਗੇ ਨਵੀਂ ਅਪਡੇਟ। ਜਿਵੇਂ ਕਿ ਬਾਈ ਆਪਣੇ ਖਰਾਦ ਦਾ ਕੰਮ ਕਰਦੇ ਆ ਜਾਂ ਆਪਾਂ ਘਰਾਂ ਦੇ ਵਿੱਚ ਕੰਮ ਕਰਦੇ ਆ, ਤਾਂ ਆਪਾਂ ਨੂੰ ਸੁਰਾਖ ਕੱਢਣ ਦੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ। ਆਪਾਂ ਕੀ ਕਰਦੇ ਆ, ਪਹਿਲਾਂ ਜੋ ਪੱਤੀ ਹੁੰਦੀ ਹੈ, ਜਿਵੇਂ ਕਿ ਇਸ ਤਰ੍ਹਾਂ ਹੀ ਪੱਤੀ ਹੈ, ਆਪਾਂ ਪਹਿਲਾਂ ਇਸ ਤਰ੍ਹਾਂ ਕੋਈ ਨਿਸ਼ਾਨ ਲਾ ਦਿੰਦੇ ਹਾਂ ਮਿਣ ਕੇ, ਜਿੱਥੇ ਵੀ ਨਿਸ਼ਾਨ ਲਾ ਦਿੰਦੇ ਆ। ਫੜਿਓ ਫੋਨ ਮਾੜਾ ਜਿਹਾ। ਲੈ ਵੀ ਤੁਹਾਨੂੰ ਤਰੀਕਾ ਦੱਸਾਂਗੇ ਇੱਕ ਪੂਰਾ ਘੈਂਟ ਆ, ਤੁਸੀਂ ਵੀ ਕੱਢ ਸਕਦੇ ਹੋ, ਜਿੱਥੇ ਕਹੋਗੇ ਉੱਥੇ ਗਲੀ ਕੱਢ ਲਓਗੇ। ਆਹ ਦੇਖੋ, ਪਹਿਲਾਂ ਆਪਾਂ ਕੋਈ ਵੀ ਚੀਜ਼ ਇਸ ਤਰ੍ਹਾਂ ਮਿਣਦੇ ਆ, ਮਿਣ ਕੇ ਆਪਾਂ ਕੀ ਕਰਦੇ ਹੁੰਦੇ ਆ, ਪਹਿਲਾਂ ਲਾਉਂਦੇ ਆ ਐਂ ਸੱਟ ਲਾ ਕੇ ਨਾ ਇਸ ਤਰ੍ਹਾਂ ਸੈਂਟਰ ਲਾਉਂਦੇ ਆ। ਸੈਂਟਰ ਲਾ ਕੇ ਫਿਰ ਜਾ ਕੇ ਆਪਾਂ ਡਰਿੱਲ ਫੇਰ ਕੱਢਦੇ ਆ ਗਲੀ। ਆਹ ਦੇਖੀ ਜਾਇਓ ਤੁਸੀਂ, ਫਿਰ ਆਪਾਂ ਉਰੇ ਗਲੀ ਕੱਢਾਂਗੇ। ਠੀਕ ਹੈ ਜੀ, ਜੇ ਸੈਂਟਰ ਨਾ ਲੱਗਿਆ, ਡਰਿੱਲ ਹੈ ਨਾ ਆਪਣੀ ਇਸ ਤਰ੍ਹਾਂ ਉਰਾਂ ਪਰਾਂ ਤੁਰੀ ਫਿਰਦੀ ਹੈ ਵੀ ਗਲੀ ਨਹੀਂ ਕੱਢਦੀ। ਤੁਹਾਨੂੰ ਇਹੋ ਜਿਹਾ ਨੁਕਤਾ ਦੱਸਾਂਗੇ ਕਿ ਤੁਸੀਂ ਹੈਰਾਨ ਹੋ ਜਾਓਗੇ ਵੀ ਯਾਰ ਕਮਾਲ ਦੀ ਗੱਲ ਹੈ ਯਾਰ, ਨਜ਼ਾਰਾ ਆ ਗਿਆ, ਜਿਵੇਂ ਮਰਜ਼ੀ ਜਿੱਥੇ ਮਰਜ਼ੀ ਗਲੀ ਕੱਢ ਸਕਦੇ ਹੋ ਜੀ।
ਅੱਛਾ ਜੀ।
ਹਾਂਜੀ ਹਾਂਜੀ, ਗਰੰਟੀ ਵਾਲਾ ਕੰਮ ਹੀ ਹੈ। ਪਹਿਲਾਂ ਤੁਹਾਨੂੰ ਨਿਸ਼ਾਨੀ ਲਾ ਦਈਏ ਆਪਾਂ, ਹਾਂਜੀ, ਵੀ ਕਿੱਥੇ ਗਲੀ ਕੱਢਣੀ ਹੈ।
ਜ਼ਰੂਰ ਜੀ।
ਇਹ ਲੈ ਵੀਡੀਓ ਨੂੰ ਸ਼ੇਅਰ ਕਰ ਦਿਓ ਕੇਰਾਂ ਦੱਬ ਕੇ, ਸਾਰਿਆਂ ਦੇ ਕੰਮ ਆਉਣ ਵਾਲੀ ਵੀਡੀਓ ਹੈ ਬਈ। ਜਿਵੇਂ ਕਿ ਸਾਡੇ ਲਵੇ ਆਹ ਪੱਤੀ ਹੈ, ਠੀਕ ਹੈ, ਇਹ ਆਪਾਂ ਜਿੱਥੇ ਵੀ ਆਪਾਂ ਨੂੰ ਲੋੜ ਲੱਗਦੀ ਹੈ, ਇਹ ਚੱਲ ਤੁਸੀਂ ਕਹੋਗੇ ਵੀ ਆਹ ਉਰੇ ਨਿਸ਼ਾਨੀ ਲਾਈ ਹੋਈ ਹੈ, ਕੀ ਪਤਾ ਬਾਈ ਨੇ ਸੈਂਟਰ ਲਾ ਲਿਆ ਹੋਵੇ। ਆਹ ਦੇਖ ਸਕਦੇ ਹੋ, ਕੋਈ ਸੈਂਟਰ ਨਹੀਂ ਲੱਗਿਆ, ਕੁਛ ਨਹੀਂ ਲੱਗਿਆ। ਆਪਾਂ ਉਰੇ ਨਿਸ਼ਾਨੀ ਲਾ ਦਿੰਨੇ ਆ। ਮਾੜਾ ਤੇਲ ਲੈ ਚੱਕ ਕੇ। ਲੈ ਉਰੇ ਨਿਸ਼ਾਨੀ ਲਾ ਕੇ ਨਾ ਤੁਹਾਨੂੰ ਦੱਸਾਂਗੇ, ਗਲੀ ਉੱਥੇ ਹੀ ਨਿਕਲੂਗੀ, ਜਿੱਥੇ ਆਪਾਂ ਕਹਿ ਦਾਂਗੇ ਉੱਥੇ ਗਲੀ ਨਿਕਲੂਗੀ। ਇਹ ਆਪਾਂ ਤੇਲ ਨਾਲ ਹੀ ਲਾ ਦੇ ਸੈਂਟਰ, ਦੇਸੀ ਕੰਮ ਵਧੀਆ ਰਹਿੰਦਾ। ਆਹ ਦੇਖੋ ਜੀ, ਜਿਵੇਂ ਆਪਾਂ ਉਰੇ ਗਲੀ ਕੱਢਣੀ ਹੈ ਬਾਈ, ਐ ਨਾ ਸੋਚਣ ਵੀ ਕਿ ਸੈਂਟਰ ਸੂੰਟਰ ਲਾ ਲਿਆ। ਦੇਖੋ, ਸਾਫ਼ ਵੀ ਕਰ ਦਿੰਨੇ ਆਪਾਂ, ਪੱਤੀ ਨੂੰ ਕਰ ਦਿੰਨੇ ਸਾਫ਼, ਕੱਪੜਾ ਲਿਆ ਮੁੰਡਿਆ। ਲੈ ਵੀਡੀਓ ਸ਼ੇਅਰ ਕਰ ਦਿਓ ਦੱਬ ਕੇ ਕੇਰਾਂ, ਤੁਹਾਡੇ ਕੰਮ ਆਉਣ ਵਾਲੀ ਵੀਡੀਓ ਹੈ। ਜਿਹੜੇ ਵੀਰ ਖਰਾਦ ਦਾ ਕੰਮ ਕਰਦੇ ਨੇ, ਉਹਨਾਂ ਵਾਸਤੇ ਬਾਹਲੀ ਘੈਂਟ ਵੀਡੀਓ ਇਹ। ਇਸ ਤਰ੍ਹਾਂ ਦੀ ਪੱਤੀ ਲੈ ਕੇ ਨਾ, ਜਿਹੜਾ ਸਾਈਜ਼ ਦਾ ਬਰਮਾ ਹੈ, ਜਿਵੇਂ ਅਸੀਂ ਪਹਿਲਾਂ ਵੱਡਾ ਬਰਮਾ ਉਰੇ ਵਰਤਦੇ ਹਾਂ, ਛੋਟਾ ਬਰਮਾ ਵਰਤਦੇ ਹਾਂ ਉਰੇ। ਅਸੀਂ ਕੀ ਕਰਾਂਗੇ ਬਾਈ, ਇਹ ਡਰਿਲ ਆ ਜਿੱਥੇ ਵੀ ਆਪਾਂ ਸੁਰਾਖ ਕੱਢਣਾ ਹੈ, ਇਸ ਤਰ੍ਹਾਂ ਕਰਾਂਗੇ। ਇਹ ਆਹ ਦੇਖੋ, ਕੋਈ ਸੈਂਟਰ ਲਾਉਣ ਦੀ ਲੋੜ ਨਹੀਂ ਹੈਗੀ ਤੁਹਾਨੂੰ, ਤੁਸੀਂ ਗਲੀ ਕੱਢ ਸਕਦੇ ਹੋ ਇਸ ਤਰ੍ਹਾਂ ਬਾਈ।
ਇਹਨਾਂ ਡਰਿਲ ਇੱਧਰ ਉੱਧਰ ਜਾਂਦੀ ਨਹੀਂ?
ਇੱਧਰ ਡਰਿਲ ਨਹੀਂ ਜਾਊਗੀ ਜੇ ਤੁਸੀਂ ਇਸ ਤਰ੍ਹਾਂ ਹੀ ਗਲੀ ਕੱਢੋਗੇ। ਆਹ ਦੇਖੋ, ਆਪਾਂ ਡਰਿਲ ਆਪਣੀ ਨਹੀਂ ਹੈਗੀ ਛੇਤੀ, ਠੀਕ ਹੈ ਜੀ।
ਹਾਂਜੀ, ਨਹੀਂ, ਸਾਰੇ ਤਿਲਕ ਜਾਂਦੀ ਆ।
ਹਾਂ, ਤਿਲਕ ਜਾਂਦੀ ਆ, ਕਹਿਣ ਦਾ ਭਾਵ।
ਹਾਂਜੀ ਹਾਂਜੀ।
ਜਿੱਥੇ ਵੀ ਤੁਸੀਂ ਗਲੀ ਕੱਢਣੀ ਹੈ, ਇਸ ਤਰ੍ਹਾਂ ਪੱਤੀ ਧਰੋ। ਆਹ ਦੇਖੋ, ਆਪਣੀ
ਬਹੁਤ ਵਧੀਆ ਤਜਰਬਾ ਜੀ।
ਜਿੱਥੇ ਵੀ ਗਲੀ ਕੱਢਣੀ ਹੈ, ਉੱਥੇ ਕੱਢ ਸਕਦੇ ਹੋ ਬਾਈ। ਆਹ ਦੇਖੋ, ਆਹ ਸੈਂਟਰ ਲੱਗ ਗਿਆ, ਉਸ ਤੋਂ ਬਾਅਦ ਤੁਸੀਂ ਕੱਢ ਸਕਦੇ ਹੋ ਗਲੀ। ਅਸੀਂ ਗਲੀ ਕੱਢਣੀ ਨਹੀਂ ਹੈਗੀ ਕਿਉਂਕਿ ਇਹ ਪੱਤੀ ਸਾਡੇ ਕੰਮ ਦੀ ਹੈ, ਅਸੀਂ ਇਹਦਾ ਬਣਾਉਣਾ ਜੁਗਾੜ, ਤਾਂ ਕਰਕੇ ਅਸੀਂ ਗਲੀ ਕੱਢਣੀ ਹੈਗੀ। ਤੁਹਾਨੂੰ ਇਹ ਸਮਝ ਗਏ ਹੋਵੋਗੇ ਬਾਈ। ਅੱਜ ਜਿਵੇਂ ਇਸ ਤਰ੍ਹਾਂ ਸੈਂਟਰ ਲੱਗ ਗਿਆ, ਗਲੀ ਜਿਵੇਂ ਮਰਜ਼ੀ ਕੱਢ ਸਕਦੇ ਹੋ ਬਾਈ। ਲੈ ਵੀ ਕਿਹੜੇ ਵੀਰ ਨੂੰ ਵੀਡੀਓ ਵਧੀਆ ਲੱਗੀ, ਸ਼ੇਅਰ ਕਰਕੇ ਜ਼ਰੂਰ ਦੱਸਣਾ ਬਾਈ। ਕਰ ਦਿਓ ਕਮੈਂਟ ਕੇਰਾਂ, ਦੱਸਿਓ ਕੇਰਾਂ ਸ਼ੇਅਰ ਕਰਕੇ ਬਾਈ ਕਿਵੇਂ ਲੱਗੀ ਵੀਡੀਓ।
ਸ਼ੇਅਰ ਕਰ ਦਿਓ, ਜਿਹੜੇ ਜਿਹੜੇ ਵੀਰ ਸਾਨੂੰ ਪਿਆਰ ਕਰਦੇ ਨੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਬਈ। ਤੁਸੀਂ ਵੀ ਇਸ ਤਰ੍ਹਾਂ ਗਲੀ ਕੱਢ ਸਕਦੇ ਹੋ ਜਿੱਥੇ ਮਰਜ਼ੀ। ਪੂਰਾ ਘੈਂਟ ਨੁਕਤਾ ਬਈ। ਤੁਹਾਨੂੰ ਬਰਮਾ ਤਿੱਖਾ ਕਰਨ ਦਾ ਨੁਕਤਾ ਵੀ ਤੁਹਾਨੂੰ ਦੱਸਾਂਗੇ ਵੀ ਤੁਸੀਂ ਕਿਵੇਂ ਕਰ ਸਕਦੇ ਹੋ। ਜਿਵੇਂ ਆਪਣੇ ਬਰਮੇ ਖਰਾਬ ਹੋ ਜਾਂਦੇ ਨੇ, ਇਹ ਵੀ ਤੁਹਾਨੂੰ ਦੱਸਾਂਗੇ ਆਉਣ ਵਾਲੀ ਵੀਡੀਓ ਦੇ ਵਿੱਚ, ਕਿਉਂਕਿ ਅੱਜ ਸਾਡੇ ਲਵੇ ਸਮਾਂ ਘੱਟ ਆ, ਕੰਮ ਹੋਇਆ ਪਿਆ ਕਾਫੀ, ਤਾਂ ਤੁਹਾਨੂੰ ਅੱਜ ਗਲੀ ਕੱਢਣ ਦਾ ਹੀ ਤਰੀਕਾ ਦੱਸਾਂਗੇ। ਤੁਹਾਨੂੰ ਨਵੀਂ ਨਵੀਂ ਅਪਡੇਟ ਦਿੰਦੇ ਰਹਾਂਗੇ। ਜਿਹੜੇ ਵੀਰ ਨੇ ਪੇਜ ਫੋਲੋ ਨਹੀਂ ਕੀਤਾ, ਪੇਜ ਫੋਲੋ ਕਰ ਲਓ। ਆਪਣਾ ਇੰਸਟਾਗ੍ਰਾਮ ਵੀ ਪੇਜ ਵੀ ਆ ਬਾਈ, ਇੰਸਟਾਗ੍ਰਾਮ ਪੇਜ ਨੂੰ ਸਾਨੂੰ ਫੋਲੋ ਕਰ ਲਓ, ਕਿਉਂਕਿ ਸਾਡੇ ਵੀਰ ਦਾ ਨਾ ਫੇਸਬੁੱਕ ਹੈਕ ਹੋ ਗਈ, ਇਸ ਕਰਕੇ ਜਿਹੜੀ ਵੀ ਤੁਹਾਨੂੰ ਆਪਾਂ ਅਪਡੇਟ ਨਵੀਂ ਦਿੰਦੇ ਰਹੇ ਤਾਂ ਸਾਨੂੰ ਇੰਸਟਾਗ੍ਰਾਮ ਪੇਜ ਫੋਲੋ ਕਰ ਲਓ ਬਾਈਕ ਲੌਂਗੋਵਾਲ ਦੇ ਨਾਂ ਤੇ। ਉਹਦੇ ਉੱਪਰ ਆਪਾਂ ਨਵੀਂ ਨਵੀਂ ਵੀਡੀਓ ਪਾਉਂਦੇ ਰਹਾਂਗੇ, ਕਿਉਂਕਿ ਤੁਹਾਡੇ ਤੱਕ ਮੈਸੇਜ ਪਹੁੰਚਾਉਣਾ ਸਾਡਾ ਜ਼ਰੂਰੀ ਹੈ ਜੀ। ਧੰਨਵਾਦ ਜੀ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ ਜੀ। ਦੇਖਦੇ ਆ ਬਈ ਕਿਹੜੇ ਕਿਹੜੇ ਵੀਰ ਸ਼ੇਅਰ ਕਰਨਗੇ। ਲਾਈਕ ਵਾਲਾ ਬਟਨ ਜ਼ਰੂਰ ਦੱਬ ਦਿਓ ਬਈ, ਦੱਬ ਦੋ ਕਨਾ ਸਮਾਰ ਕੇ ਜੇਗਾ।